ਤੰਦਰੁਸਤ ਲੋਕ ਵੀ ਇਹ ਕਹਿੰਦੇ ਰਹਿੰਦੇ ਆ ਕਿ ਸਰੀਰ ਥੱਕਿਆ ਥੱਕਿਆ ਜਿਹਾ ਰਹਿੰਦਾ, ਟੁੱਟਿਆ ਜਿਹਾ ਰਹਿੰਦਾ, ਡਿੱਗੇ ਜਿਹੇ ਰਹਿੰਦੇ ਨੇ, ਮਨ ਨਹੀਂ ਲੱਗਦਾ। ਉਹ ਕੀ ਕਾਰਨ ਹੈ? ਕੋਈ ਬਿਮਾਰੀ ਹੈ ਜਾਂ?
ਖੂਨ ਦੀ ਕਮੀ ਦੇ ਨਾਲ, ਜਿਹਨੂੰ ਅੰਗਰੇਜ਼ੀ ਦੇ ਵਿੱਚ ਅਨੀਮੀਆ ਕਹਿ ਦਿੰਦੇ ਆ, ਹਨਾ, ਉਹਦੇ ਨਾਲ ਇਹ ਪ੍ਰੋਬਲਮ ਆਉਂਦੀ ਆ ਕਿ ਜਦੋਂ ਤੁਹਾਡਾ ਖੂਨ ਘੱਟ ਹੈ, ਖੂਨ ਘੱਟ ਬਣ ਰਿਹਾ, ਤਾਂ ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ। ਤੁਹਾਨੂੰ ਜਿਹੜੀ ਆਲਸ ਹੈ, ਥਕਾਵਟ ਹੈ, ਸਰੀਰ ਟੁੱਟਿਆ ਰਹਿਣਾ ਤੇ ਬੜਾ ਜ਼ਿਆਦਾ ਉਦਾਸ ਰਹਿਣਾ, ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ। ਇਹਨਾਂ ਦਿਨਾਂ 'ਚ ਖੂਨ ਦੀ ਕਮੀ ਹੋਣੀ ਨਹੀਂ ਚਾਹੀਦੀ, ਕਿਉਂਕਿ ਗੁੜ ਆ, ਰਸ ਆ, ਮੁਨੱਕਾ ਨੇ, ਸਾਡੇ ਕੋਲੇ ਖਜੂਰ ਆ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਸਾਰੀਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਲੋਹ ਤੱਤ ਆ। ਤੇ ਜੇ ਸਾਡੇ ਕੋਲ ਇਹ ਸਾਰਾ ਸਾਡਾ ਕੰਪਲੀਟ ਹੋਊਗਾ ਤਾਂ ਨਾ ਚੱਕਰ ਆਉਣਗੇ, ਨਾ ਥਕਾਵਟ ਹੋਊਗੀ, ਨਾ ਉਦਾਸੀ ਹੋਊਗੀ, ਨਾ ਲੱਤਾਂ ਦੁਖਣਗੀਆਂ। ਪਾਲਕ ਤੇ ਚੁਕੰਦਰ, ਉਹਦੇ ਵਿੱਚ ਦੋਨਾਂ ਦੇ ਵਿੱਚ ਅਸੀਂ ਔਲਾ ਮਿਲਾ ਸਕਦੇ ਹਾਂ, ਹਨਾ। ਤੇ ਇਸ ਤੋਂ ਇਲਾਵਾ ਸਾਨੂੰ ਜਿਹੜਾ ਹੈਗਾ ਕੀਨੂ ਦਾ ਜਿਹੜਾ ਜੂਸ ਆ, ਉਹ ਪੀ ਲੈਣਾ ਚਾਹੀਦਾ, ਕਿਉਂਕਿ ਉਹ ਵਿਟਾਮਿਨ ਸੀ ਹੁੰਦਾ। ਤੇ ਜੇ ਅਸੀਂ ਖੂਨ ਦੇ ਵਿੱਚ ਆਇਰਨ ਨੂੰ ਵਧਾਉਣਾ ਤਾਂ ਵਿਟਾਮਿਨ ਸੀ ਸਾਨੂੰ ਲੈਣਾ ਪਊਗਾ। ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਸੁੱਕੇ ਮੇਵੇ ਹੁੰਦੇ ਆ, ਅਖਰੋਟ, ਬਦਾਮ, ਮੁਨੱਕਾ, ਅੰਜੀਰ, ਚਾਰੇ ਮਗਜ਼, ਹਨਾ। ਤੇ ਮੁਨੱਕਾਂ ਜਿਹੜੀਆਂ ਨੇ ਨਾ, ਉਹ ਰਿਚ ਸੋਰਸ ਨੇ, ਮਤਲਬ ਵੱਡਾ ਉਹਦੇ ਤੋਂ ਸਾਨੂੰ ਅਮਾਊਂਟ 'ਚ ਮਿਲ ਜਾਂਦਾ ਆਇਰਨ, ਜਿਹੜਾ ਤੱਤ ਹੈਗਾ, ਲੋਹ ਤੱਤ ਹੈ, ਉਹ ਸਾਨੂੰ ਮਿਲ ਜਾਂਦਾ।
ਪਰ ਕਈ ਵਾਰ ਇਹ ਹੁੰਦਾ, ਕਈ ਲੋਕ ਸਮਰੱਥ ਨਹੀਂ ਹੁੰਦੇ ਜਾਂ ਘਰ ਦੇ ਵਿੱਚੋਂ ਹੀ ਫਿਰ ਉਹ ਇਹ ਕਮੀ ਕਿਵੇਂ ਪੂਰੀ ਕਰ ਸਕਦੇ ਨੇ?
ਸਾਡੀ ਜਿਹੜੀ ਚੁਆਇਸ ਆ, ਮੈਂ ਇਹ ਵੀ ਕਹਿੰਦੀ ਹੁੰਦੀ ਆ, ਇੱਕ ਤਾਂ ਰੀਜਨਲ ਤੇ ਇੱਕ ਸੀਜ਼ਨਲ, ਮਤਲਬ ਇੱਕ ਸਾਡੇ ਇਲਾਕੇ ਦਾ ਹੋਵੇ ਜਿਹੜਾ ਖਾਣਾ, ਇੱਕ ਜਿਹੜਾ ਮੌਸਮੀ ਹੋਵੇ। ਜਿਵੇਂ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਅਸੀਂ ਫਲ ਖਾਣੇ ਆ ਉਹ ਅਸੀਂ ਮਹਿੰਗੇ, ਜਿਵੇਂ ਕੀਵੀ ਆ, ਐਵਾਕਾਡੋ, ਇਹੀ ਜਿਹੇ ਕੁਝ ਲੈ ਕੇ ਹੀ ਖਾਣਾ, ਹਨਾ, ਜਾਂ ਅਸੀਂ ਇੰਪੋਰਟਡ ਗ੍ਰੇਪਸ ਹੀ ਲੈ ਕੇ ਖਾਣੇ, ਬਲਕਿ ਉਹ ਨਹੀਂ ਖਾਣੇ ਚਾਹੀਦੇ ਮੇਰੇ ਹਿਸਾਬ ਨਾਲ। ਜਿੰਨਾ ਦੇਸੀ ਹੋਊਗਾ ਫਲ ਤੇ ਤੁਹਾਡੇ ਇਲਾਕੇ ਦਾ ਹੋਊਗਾ ਤੇ ਮੌਸਮੀ ਹੋਊਗਾ, ਉਹਦੇ ਫਾਇਦੇ ਤੁਹਾਨੂੰ ਉਨੇ ਜ਼ਿਆਦਾ ਮਿਲਣਗੇ। ਕਿ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਖੂਨ ਪੂਰਾ ਕਰਨ ਲਈ ਵੀ ਕੋਈ ਮਹਿੰਗੇ ਚੀਜ਼ਾਂ ਲੈ ਕੇ ਫੇਰ ਖਾਈਏ। ਹੁਣ ਚੁਕੰਦਰ ਦਾ ਰੇਟ ਤਾਂ ਜ਼ਿਆਦਾ ਨਹੀਂ ਹੋਣਾ, ਤੇ ਤੁਸੀਂ ਬਾਕੀ ਗਾਜਰਾਂ ਜਿਹੜੀਆਂ ਹੈਗੀਆਂ ਨੇ, ਉਹ ਤੁਸੀਂ ਇੱਕ ਮਤਲਬ ਰੂਫ ਦੇ ਉੱਤੇ ਵੀ, ਆਪਣੀ ਛੱਤ ਦੇ ਉੱਤੇ ਵੀ, ਹਾਂ, ਉਹ ਖਾ ਸਕਦੇ ਹੋ।
ਵੈਸੇ ਜਦੋਂ ਮਰਜ਼ੀ ਖੇਤ ਚੋਂ ਪੱਟ ਲਓ।
ਪਾਲਕ ਤਾਂ ਨਹੀਂ ਮਹਿੰਗਾ ਹੈਗਾ ਨਾ, ਤੇ ਉਹ ਤੁਸੀਂ ਬੜੇ ਸੌਖੇ ਢੰਗ ਨਾਲ।
ਖਾਣ ਪੀਣ ਤੋਂ ਇਲਾਵਾ ਕੋਈ ਸਰੀਰਕ ਗਤੀਵਿਧੀਆਂ, ਜਿਹਨੂੰ ਫਿਜ਼ੀਕਲ ਐਕਟੀਵਿਟੀ ਆਪਾਂ ਕਹਿ ਦਿੰਦੇ ਆ, ਉਹ ਵੀ ਮਾਇਨੇ ਰੱਖਦੀਆਂ ਨੇ?
ਬਹੁਤ ਜ਼ਿਆਦਾ। ਬਲੱਡ ਸਰਕੂਲੇਸ਼ਨ, ਖੂਨ ਜਿਹੜਾ ਹੈਗਾ ਸਾਡੇ ਸਰੀਰ ਦੇ ਵਿੱਚ ਚੱਲਦਾ ਰਹੇ ਤਾਂ ਉਹਦੇ ਲਈ ਸਾਨੂੰ ਵੀ ਚੱਲਣਾ ਪਊਗਾ। ਜੇ ਹੁਣ ਅਸੀਂ ਬੈਠੇ ਹਾਂ, ਹੁਣ ਤੁਸੀਂ ਆਪਾਂ ਇਸ ਟਾਈਮ ਬੈਠੇ ਹਾਂ, ਮੈਂ ਹੱਥ ਹਿਲਾ ਰਹੀ ਹਾਂ, ਹੱਥਾਂ ਵਿੱਚ ਬਲੱਡ ਸਰਕੂਲੇਸ਼ਨ ਹੋ ਰਹੀ ਆ, ਪਰ ਸਾਡੇ ਬਾਕੀ ਸਰੀਰ ਦੇ ਵਿੱਚ ਬਲੱਡ ਸਰਕੂਲੇਸ਼ਨ ਦੀ ਜਿਹੜੀ ਗਤੀ ਆ, ਉਹ ਇਸ ਟਾਈਮ ਘਟੀ ਹੋਈ ਆ। ਤਾਂ ਸਾਡੀ ਜਿਹੜੀ ਮੂਵਮੈਂਟ ਆ, ਸਾਨੂੰ ਤੁਰਨਾ ਫਿਰਨਾ ਉਹ ਬੇਹੱਦ ਲਾਜ਼ਮੀ ਆ। ਤਾਂ ਹਰ ਬੰਦੇ ਨੂੰ ਰੋਟੀ ਖਾ ਕੇ ਦਿਨ ਦੇ ਵਿੱਚ ਚਾਹੇ ਤਿੰਨ ਵਾਰ 10 ਮਿੰਟ ਦੀ ਸੈਰ ਲਾਜ਼ਮੀ ਆ ਹਰ ਮੀਲ ਤੋਂ ਬਾਅਦ। ਇਸ ਤੋਂ ਇਲਾਵਾ ਸਵੇਰੇ 1 ਘੰਟੇ ਦੀ ਸੈਰ, ਸ਼ਾਮ ਨੂੰ ਖਾਣੇ ਸੌਣ ਤੋਂ ਪਹਿਲਾਂ 1 ਘੰਟੇ ਦੀ ਸੈਰ ਬਹੁਤ ਜ਼ਰੂਰੀ ਆ।
ਡਿਟੌਕਸੀਫਿਕੇਸ਼ਨ ਤੁਹਾਡੇ ਸਰੀਰ ਦੀ ਤਾਂ ਹੋਊਗੀ ਜੇ ਤੁਸੀਂ ਤੁਰਦੇ ਫਿਰਦੇ ਹੋ, ਤੁਹਾਨੂੰ ਪਸੀਨਾ ਆ ਰਿਹਾ। ਮਤਲਬ ਇਹ ਬਹੁਤ ਲਾਜ਼ਮੀ ਆ, ਕਿਉਂਕਿ ਜਿਹੜਾ ਤੁਹਾਡੀ ਚਮੜੀ ਹੈ, ਇਹ ਸਾਡਾ ਤੀਜਾ ਗੁਰਦਾ। ਜੇ ਇਹਨੂੰ ਅਸੀਂ ਬੰਦ ਕਰ ਲਿਆ ਤਾਂ ਤੁਹਾਡਾ ਤੀਜਾ ਗੁਰਦਾ ਬੰਦ ਆ, ਤੀਜਾ ਗੁਰਦਾ ਬੰਦ ਆ, ਤੁਹਾਡੇ ਅੰਦਰ ਬਹੁਤ ਸਾਰੀ ਜਿਹੜੀ ਗੰਦਗੀ ਆ ਅੰਦਰ ਹੀ ਰਹਿ ਰਹੀ ਹੈ ਸਰੀਰ ਦੇ, ਤੇ ਉਹ ਬਿਮਾਰੀਆਂ ਦਾ ਕਾਰਨ ਬਣੂਗੀ ਬਣੂਗੀ। ਜੇ ਤੁਹਾਡੇ ਸਰੀਰ ਦੇ ਅੰਗਾਂ ਨੂੰ ਆਕਸੀਜਨ ਨਹੀਂ ਮਿਲ ਰਹੀ ਤਾਂ ਉਹ ਖਤਮ ਹੋ ਜਾਣਗੇ, ਉਹ ਡੈਮੇਜ ਹੋ ਜਾਣਗੇ। ਤੁਹਾਡਾ ਬ੍ਰੇਨ ਵੀ ਮਤਲਬ ਸੁਸਤ ਰਹੂਗਾ, ਤੁਹਾਨੂੰ ਕੋਈ ਚੀਜ਼ ਯਾਦ ਵੀ ਨਹੀਂ ਰਹਿਣੀ। ਜੇ ਤੁਹਾਡੇ ਖੂਨ ਦੇ ਵਿੱਚ ਇਹ ਸਾਰੀ ਚੀਜ਼ ਸਹੀ ਆ, ਮਤਲਬ ਆਇਰਨ ਤੱਤ ਵਗੈਰਾ ਸਾਰੇ ਠੀਕ ਨੇ, ਫਿਰ ਤੁਹਾਡੇ ਬਲੱਡ ਦੇ ਹਰ ਆਰਗਨ ਨੂੰ ਜਿਹੜੀ ਆਕਸੀਜਨ ਸਪਲਾਈ ਤੇ ਬਲੱਡ ਸਪਲਾਈ ਸਹੀ ਰਹੂਗੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਦੀ ਸਾਡੀ ਜਿਹੜੀ ਗੱਲਬਾਤ ਆ, ਜਿਹੜਾ ਸ਼ੋਅ ਆ, ਇਹ ਰਹੇਗਾ health ਦੇ ਬਾਰੇ, ਸਾਡੀ ਸਿਹਤ ਦੇ ਬਾਰੇ। ਬਹੁਤ ਸਾਰੇ ਲੋਕ ਇਹ ਸ਼ਿਕਾਇਤ ਕਰਦੇ ਨੇ ਕਿ ਸਰੀਰ ਥੱਕਿਆ ਥੱਕਿਆ ਰਹਿੰਦਾ, ਸਰੀਰ ਟੁੱਟਿਆ ਟੁੱਟਿਆ ਰਹਿੰਦਾ, ਤੇ ਕਈ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਤੰਦਰੁਸਤ, ਜਿਨ੍ਹਾਂ ਨੂੰ ਕਹਿੰਦੇ ਹੱਟੇ ਕੱਟੇ ਲੋਕ ਵੀ ਇਹ ਕਹਿੰਦੇ ਨੇ ਕਿ ਲੱਤਾਂ ਜਿਹੀਆਂ ਦੁਖਦੀਆਂ ਰਹਿੰਦੀਆਂ ਨੇ, ਸਰੀਰ ਡਿੱਗਿਆ ਜਿਹਾ ਰਹਿੰਦਾ, ਮਨ ਨਹੀਂ ਲੱਗਦਾ। ਤਾਂ ਕੀ ਕਾਰਨ ਹੋ ਸਕਦਾ? ਕਿ ਕੋਈ ਬਿਮਾਰੀ ਆ ਜਾਂ ਵੈਸੇ ਸਾਡਾ ਲਾਈਫ ਸਟਾਈਲ ਆ ਜਿਹੜਾ, ਉਹਦੇ ਵਿੱਚ ਥੋੜੇ ਬਹੁਤੇ ਸੁਧਾਰ ਦੀ ਲੋੜ ਆ? ਤਾਂ ਅਸੀਂ ਸਾਰੇ ਤੇ ਗੱਲਬਾਤ ਕਰਾਂਗੇ। ਤਾਂ ਮੇਰੇ ਨਾਲ dr gurpreet kaur dhindsa ਨੇ, ਜਿਨ੍ਹਾਂ ਨੂੰ ਅੱਖਰ ਤੇ ਤੁਸੀਂ ਪਹਿਲਾਂ ਵੀ ਜਿਨ੍ਹਾਂ ਦੇ ਸ਼ੋਅ ਦੇਖਿਆ, ਤਾਂ ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅੱਖਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਮੈਂ ਕਿਹਾ ਕਿ ਬਹੁਤ ਸਾਰੇ ਨਾ ਲੋਕ, ਤੰਦਰੁਸਤ ਲੋਕ ਵੀ ਇਹ ਕਹਿੰਦੇ ਰਹਿੰਦੇ ਆ ਕਿ ਸਰੀਰ ਥੱਕਿਆ ਥੱਕਿਆ ਜਿਹਾ ਰਹਿੰਦਾ, ਟੁੱਟਿਆ ਜਿਹਾ ਰਹਿੰਦਾ, ਡਿੱਗੇ ਜਿਹੇ ਰਹਿੰਦੇ ਨੇ, ਮਨ ਨਹੀਂ ਲੱਗਦਾ। ਉਹ ਕੀ ਕਾਰਨ ਹੈ? ਕੋਈ ਬਿਮਾਰੀ ਹੈ ਜਾਂ ਅਸਲ 'ਚ ਕੀ ਹੈਗਾ?
ਨਹੀਂ, ਕਾਰਨ ਇਹਦਾ ਇੱਕ ਤਾਂ ਇਹ ਹੈ ਕਿ ਮੈਗਨੀਸ਼ੀਅਮ ਤੱਤ ਜਿਹੜਾ ਸਾਡੇ ਸਰੀਰਾਂ ਦੇ ਵਿੱਚ ਘੱਟ
ਅਸਲ 'ਚ ਹੈ ਕੀ ਆ ਉਹ? ਪਹਿਲਾਂ ਮੈਂ ਇਹ ਦੇਖਾਂ ਕੀ ਹੈ ਇਹ?
ਇਹ ਜਿਸ ਤਰ੍ਹਾਂ ਨਿਊਟ੍ਰੀਸ਼ਨ ਆ, ਤਾਕਤ ਹੈ ਸਾਡੇ ਅੰਦਰ ਖਾਣੇ ਦੇ ਵਿੱਚੋਂ ਜਿਹੜੀ ਮਿਲਦੀ ਆ ਯੂਜ਼ਲੀ, ਤੇ ਉਹਦੇ ਵਿੱਚ ਹੀਮੋਗਲੋਬਿਨ, ਜਿਹਨੂੰ ਅਸੀਂ ਖੂਨ ਕਹਿ ਦਿੰਦੇ ਆ, ਖੂਨ ਦੀ ਕਮੀ ਦੇ ਨਾਲ, ਜਿਹਨੂੰ ਅੰਗਰੇਜ਼ੀ ਦੇ ਵਿੱਚ ਅਨੀਮੀਆ ਕਹਿ ਦਿੰਦੇ ਆ, ਹਨਾ, ਉਹਦੇ ਨਾਲ ਇਹ ਪ੍ਰੋਬਲਮ ਆਉਂਦੀ ਆ ਕਿ ਜਦੋਂ ਤੁਹਾਡਾ ਖੂਨ ਘੱਟ ਹੈ, ਖੂਨ ਘੱਟ ਬਣ ਰਿਹਾ, ਤਾਂ ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ। ਤੇ ਇੱਕ ਇੰਪੋਰਟੈਂਟ ਤੱਤ ਹੈਗਾ ਮੈਗਨੀਸ਼ੀਅਮ, ਜੇ ਉਹ ਘੱਟ ਆ ਤਾਂ ਤੁਹਾਡੀਆਂ ਲੱਤਾਂ ਟੁੱਟਦੀਆਂ ਰਹਿੰਦੀਆਂ ਨੇ, ਤੇ ਜੇ ਵਿਟਾਮਿਨ ਡੀ ਵੀ ਨਾਲ ਘੱਟ ਆ ਤਾਂ ਤੁਹਾਡੇ ਅੱਗੋਂ ਲਿਵਰ ਫੈਟੀ ਹੋ ਕੇ ਖਾਣਾ ਪੀਣਾ ਜਿਹੜਾ ਸਹੀ ਹਜ਼ਮ ਨਹੀਂ ਹੁੰਦਾ, ਤਾਂ ਉਹਦੇ ਨਾਲ ਵੀ ਤੁਹਾਨੂੰ ਜਿਹੜੀ ਆਲਸ ਹੈ, ਥਕਾਵਟ ਹੈ, ਸਰੀਰ ਟੁੱਟਿਆ ਰਹਿਣਾ ਤੇ ਬੜਾ ਜ਼ਿਆਦਾ ਉਦਾਸ ਰਹਿਣਾ, ਇਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ।
ਬਹੁਤ ਲੋਕ ਕਹਿੰਦੇ ਵੀ ਸਾਡਾ ਯਾਰ ਮਨ ਨਹੀਂ ਲੱਗਦਾ ਕੰਮ 'ਚ, ਇਹਦਾ ਕਾਰਨ ਵੀ ਇਹੀ ਹੈ?
ਇਹੀ ਕਾਰਨ ਹੈ ਕਿ ਉਹਨਾਂ ਦੇ ਅੰਦਰ ਜਿਹੜੇ ਖੁਰਾਕੀ ਤੱਤਾਂ ਦੀ ਕਮੀ ਆ ਨਾ, ਜਿਵੇਂ ਇੱਕ ਨਮਕ ਦੀ ਚੁਟਕੀ ਵੀ ਤੁਹਾਨੂੰ ਹਿਲਾ ਕੇ ਰੱਖ ਦਿੰਦੀ ਆ, ਸੋਡੀਅਮ ਜਿਹੜਾ ਹੈਗਾ ਉਹ ਵੱਧ ਜਵੇ ਤਾਂ ਤੁਹਾਡੇ ਕੀ ਹਾਲਾਤ ਹੋ ਜਾਂਦੇ ਨੇ, ਦਿਮਾਗ ਨੂੰ ਸੋਜ ਆ ਜਾਂਦੀ ਆ, ਘੱਟ ਜਵੇ ਤਾਂ ਤੁਹਾਡਾ ਬਲੱਡ ਪ੍ਰੈਸ਼ਰ ਫਾਲ ਹੋ ਕੇ ਤੁਸੀਂ ਕੋਮਾ 'ਚ ਜਾ ਸਕਦੇ ਹੋ। ਤਾਂ ਇਸ ਕਰਕੇ ਜਿਹੜੀ ਸਾਨੂੰ ਲੱਗਦਾ ਹੁੰਦਾ ਨਾ ਕਿ ਛੋਟੀ ਛੋਟੀਆਂ ਚੀਜ਼ਾਂ ਨੇ, ਇਹ ਛੋਟੀਆਂ ਛੋਟੀਆਂ ਚੀਜ਼ਾਂ ਮੈਗਨੀਸ਼ੀਅਮ, ਆਇਰਨ, ਵਿਟਾਮਿਨ ਡੀ ਤੇ ਜਾਂ ਸੋਡੀਅਮ, ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ ਬੈਲੈਂਸ 'ਚ ਰੱਖਣੀਆਂ।
ਜੀ ਡਾਕਟਰ ਸਾਹਿਬ, ਫਿਰ ਇਹਦੇ ਕਾਰਨ ਕੀ ਨੇ? ਮਤਲਬ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਹ ਤੱਤਾਂ ਦੀ ਘਾਟ ਆ, ਤਾਂ ਫਿਰ ਇਹ ਜਿਹੜੇ ਤੱਤ ਨੇ ਸਾਰੇ, ਇਹ ਪੂਰੇ ਕਿਵੇਂ ਕੀਤੇ ਜਾ ਸਕਦੇ ਨੇ?
ਕਿਉਂਕਿ ਸਾਡੇ ਜਿਹੜੇ ਲੋਕ ਨੇ, ਜਿਹੜਾ ਬਹੁਤ ਹੀ ਸਿੰਪਲ ਬੇਸ਼ੱਕ ਉਹਨਾਂ ਦਾ ਲਾਈਫ ਸਟਾਈਲ ਹੋਵੇ, ਸਾਦਾ ਜੀਵਨ ਹੈ, ਪਰ ਉਹ ਤਿੰਨੋਂ ਟਾਈਮ ਰੋਟੀ ਸਬਜ਼ੀ, ਰੋਟੀ ਸਬਜ਼ੀ ਦੇ ਉੱਤੇ ਹੀ ਰਹਿੰਦੇ ਨੇ। ਉਹਨਾਂ ਨੂੰ ਜਿਹੜੇ ਖੁਰਾਕੀ ਤੱਤ ਜਿੱਥੋਂ ਜਿੱਥੋਂ ਉਹਦੇ ਮਿਲਣੇ ਚਾਹੀਦੇ ਆ, ਜਿਵੇਂ ਜੂਸ ਪੀਣ ਦੀ ਜਿਹੜੀ ਉਹਨਾਂ ਦੀ ਆਦਤ ਨਹੀਂ ਹੈਗੀ, ਫਲ ਖਾਣ ਦੀ ਉਹਨਾਂ ਦੀ ਆਦਤ ਨਹੀਂ ਹੈਗੀ, ਹਨਾ। ਤੇ ਹੁਣ ਜਿਹੜਾ ਆਪਾਂ ਖੂਨ ਦੀ ਗੱਲ ਕਰਦੇ ਆ, ਖੂਨ ਦੀ ਜਿਹੜੀ ਬਣਤਰ ਆ, ਇਹਨਾਂ ਪੱਤਿਆਂ ਦੀ ਬਣਤਰ ਵਰਗੀ ਆ। ਤੇ ਜੇ ਹੁਣ ਅਸੀਂ ਆਪਣੇ ਖਾਣੇ ਦੇ ਵਿੱਚ ਜੇ ਪੱਤੇ ਜਿਹੜੇ ਹੈਗੇ, ਅੱਗੇ ਲੋਕ ਤੋੜ ਕੇ ਖਾ ਹੀ ਲੈਂਦੇ ਸੀ, ਹਨਾ, ਤੇ ਹੁਣ ਸੁਹੰਜਣਾ ਖੜਾ ਘਰਾਂ ਦੇ ਵਿੱਚ ਜੇ ਲੱਗਿਆ ਹੋਇਆ ਤਾਂ ਉਹਨਾਂ ਨੂੰ ਤੋੜ ਕੇ ਖਾ ਲੈਣਾ ਚਾਹੀਦਾ, ਪ੍ਰੋਟੀਨ ਉਹਦੇ ਵਿੱਚ ਹੈ। ਉਸ ਤੋਂ ਇਲਾਵਾ ਗਿਲੋਏ ਆ, ਉਸ ਤੋਂ ਇਲਾਵਾ ਕੜੀ ਪੱਤਾ, ਉਸ ਤੋਂ ਇਲਾਵਾ ਸਾਡੇ ਕੋਲ ਤੁਲਸੀ ਆ, ਉਸ ਤੋਂ ਪੁਦੀਨਾ ਹੈ, ਹਨਾ। ਬਹੁਤ ਸਾਰੇ ਜਿਹੜੇ ਹੈਗੇ ਚੀਜ਼ਾਂ ਨੇ ਜਿਹੜੇ ਸਾਡੇ ਖੂਨ ਦੇ ਵਿੱਚੋਂ, ਮਤਲਬ ਇੱਕ ਜਿਹੜੀ ਹੀਮੋਗਲੋਬਿਨ ਆ, ਖੂਨ ਦੀ ਕਮੀ ਨੂੰ ਪੂਰਾ ਕਰ ਦਿੰਦੀਆਂ ਨੇ, ਜਿਹਦੇ ਵਿੱਚ ਪਾਲਕ ਤੇ ਟਮਾਟਰ ਦਾ ਕੰਬੀਨੇਸ਼ਨ ਬਹੁਤ ਵਧੀਆ ਇਹਨਾਂ ਸਰਦੀਆਂ ਦੇ ਵਿੱਚ। ਪਾਲਕ ਤੇ ਚੁਕੰਦਰ, ਉਹਦੇ ਵਿੱਚ ਦੋਨਾਂ ਦੇ ਵਿੱਚ ਅਸੀਂ ਔਲਾ ਮਿਲਾ ਸਕਦੇ ਹਾਂ, ਹਨਾ। ਤੇ ਇਸ ਤੋਂ ਇਲਾਵਾ ਸਾਨੂੰ ਜਿਹੜਾ ਹੈਗਾ ਕੀਨੂ ਦਾ ਜਿਹੜਾ ਜੂਸ ਆ, ਉਹ ਪੀ ਲੈਣਾ ਚਾਹੀਦਾ, ਕਿਉਂਕਿ ਉਹ ਵਿਟਾਮਿਨ ਸੀ ਹੁੰਦਾ। ਤੇ ਜੇ ਅਸੀਂ ਖੂਨ ਦੇ ਵਿੱਚ ਆਇਰਨ ਨੂੰ ਵਧਾਉਣਾ ਤਾਂ ਵਿਟਾਮਿਨ ਸੀ ਸਾਨੂੰ ਲੈਣਾ ਪਊਗਾ। ਤੇ ਜੇ ਤੁਸੀਂ ਹੁਣ ਪਾਲਕ ਦਾ ਜੂਸ ਪੀ ਰਹੇ ਹੋ ਚੁਕੰਦਰ ਵਗੈਰਾ ਪਾ ਕੇ ਜਾਂ ਟਮਾਟਰ ਦੇ ਨਾਲ ਪਾਲਕ ਦਾ ਕੰਬੀਨੇਸ਼ਨ ਬਣਾ ਕੇ, ਤੇ ਵਿੱਚ ਤੁਸੀਂ ਹੋਰ ਪੱਤੇ ਵਗੈਰਾ ਐਡ ਕਰ ਲੈਂਦੇ ਹੋ, ਔਲੇ ਵਗੈਰਾ ਐਡ ਕਰ ਲੈਂਦੇ ਹੋ, ਤਾਂ ਨਾਲ ਨਾਲ ਤੁਹਾਨੂੰ ਜਿਹੜਾ ਹੈਗਾ ਚਾਹੇ ਤੁਸੀਂ ਖਾ ਲਓ ਕੀਨੂ, ਹਨਾ, ਤੇ ਚਾਹੇ ਤੁਸੀਂ ਜੂਸ ਬਣਾ ਕੇ ਪੀ ਲਓ, ਵਿਟਾਮਿਨ ਸੀ ਵੀ ਜ਼ਰੂਰ ਲਓ। ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਕੋਲ ਸੁੱਕੇ ਮੇਵੇ ਹੁੰਦੇ ਆ, ਅਖਰੋਟ, ਬਦਾਮ, ਮੁਨੱਕਾ, ਅੰਜੀਰ, ਚਾਰੇ ਮਗਜ਼, ਹਨਾ। ਤੇ ਮੁਨੱਕਾਂ ਜਿਹੜੀਆਂ ਨੇ ਨਾ, ਉਹ ਰਿਚ ਸੋਰਸ ਨੇ, ਮਤਲਬ ਵੱਡਾ ਉਹਦੇ ਤੋਂ ਸਾਨੂੰ ਅਮਾਊਂਟ 'ਚ ਮਿਲ ਜਾਂਦਾ ਆਇਰਨ ਜਿਹੜਾ ਤੱਤ ਹੈਗਾ, ਲੋਹ ਤੱਤ ਹੈ, ਉਹ ਸਾਨੂੰ ਮਿਲ ਜਾਂਦਾ। 15-20 ਮੁਨੱਕਾਂ ਭਿਉਂ ਕੇ ਰਾਤ ਨੂੰ ਰੱਖ ਦਿਓ, ਸਵੇਰੇ ਤੁਸੀਂ ਦਿਨ 'ਚ ਇੱਕ ਟਾਈਮ ਖਾ ਲਓ ਉਹਨੂੰ, ਇੱਕ ਮੀਲ ਦੀ ਤਰ੍ਹਾਂ ਖਾਓ ਉਹਨੂੰ। ਐਵੇਂ ਨਾ ਸੋਚੋ ਕਿ ਸਾਨੂੰ ਰੋਟੀ ਵੀ ਖਾਣੀ, ਕਿਉਂਕਿ ਰੋਟੀ ਦੇ ਜੇ ਤੁਸੀਂ ਖਾਈ ਜਾਓਗੇ ਤਿੰਨ ਟਾਈਮ ਦੀ, ਫਿਰ ਤੁਸੀਂ ਨਹੀਂ ਖਾ ਸਕੋਗੇ ਇਹ ਚੀਜ਼ਾਂ। ਇੱਕ ਟਾਈਮ ਦੀ ਰੋਟੀ ਛੱਡ ਦਿਓ, ਤੁਸੀਂ ਇਹਨੂੰ ਖਾਓ ਪ੍ਰੋਪਰ ਇੱਕ ਮੀਲ ਦੇ ਤੌਰ ਤੇ, ਜਿਹੜੀ ਇਹ ਸੁੱਕੇ ਮੇਵੇ ਭਿਉਂ ਕੇ ਰੱਖੇ ਆ, ਤੇ ਤੁਹਾਡਾ ਜਿਹੜਾ ਖੂਨ ਆ ਨਾ, ਉਹ ਬਹੁਤ ਹੀ ਜਲਦੀ ਪੂਰਾ ਹੋ ਜਾਊਗਾ। ਹੁਣ ਗੁੜ ਕਿੰਨਾ ਹੈ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ, ਹਨਾ? ਇਹਨਾਂ ਦਿਨਾਂ 'ਚ ਖੂਨ ਦੀ ਕਮੀ ਹੋਣੀ ਨਹੀਂ ਚਾਹੀਦੀ, ਕਿਉਂਕਿ ਗੁੜ ਆ, ਰਸ ਆ, ਮੁਨੱਕਾਂ ਨੇ, ਸਾਡੇ ਕੋਲੇ ਖਜੂਰ ਆ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਸਾਰੀਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਲੋਹ ਤੱਤ ਆ। ਤੇ ਜੇ ਸਾਡੇ ਕੋਲ ਇਹ ਸਾਰਾ ਸਾਡਾ ਕੰਪਲੀਟ ਹੋਊਗਾ ਤਾਂ ਨਾ ਚੱਕਰ ਆਉਣਗੇ, ਨਾ ਥਕਾਵਟ ਹੋਊਗੀ, ਨਾ ਉਦਾਸੀ ਹੋਊਗੀ, ਨਾ ਲੱਤਾਂ ਦੁਖਣਗੀਆਂ।
ਜੀ ਸੋ ਫਿਰ ਇਹ ਤੋਂ ਇਲਾਵਾ, ਖਾਣ ਪੀਣ ਤੋਂ ਇਲਾਵਾ ਕੋਈ ਸਰੀਰਕ ਗਤੀਵਿਧੀਆਂ, ਜਿਹਨੂੰ ਫਿਜ਼ੀਕਲ ਐਕਟੀਵਿਟੀ ਆਪਾਂ ਕਹਿ ਦਿੰਦੇ ਆ, ਉਹ ਵੀ ਮਾਇਨੇ ਰੱਖਦੀਆਂ ਨੇ?
ਬਹੁਤ ਜ਼ਿਆਦਾ। ਜੇ ਤੁਸੀਂ ਚਾਹੁੰਦੇ ਹੋ ਕਿ ਜਿਵੇਂ ਹੁਣ ਤੁਸੀਂ ਲਾ ਲਓ ਵੀ ਬਲੱਡ ਸਰਕੂਲੇਸ਼ਨ, ਖੂਨ ਜਿਹੜਾ ਹੈਗਾ ਸਾਡੇ ਸਰੀਰ ਦੇ ਵਿੱਚ ਚੱਲਦਾ ਰਹੇ, ਤਾਂ ਉਹਦੇ ਲਈ ਸਾਨੂੰ ਵੀ ਚੱਲਣਾ ਪਊਗਾ। ਜੇ ਹੁਣ ਅਸੀਂ ਬੈਠੇ ਹਾਂ, ਹੁਣ ਤੁਸੀਂ ਆਪਾਂ ਇਸ ਟਾਈਮ ਬੈਠੇ ਹਾਂ, ਮੈਂ ਹੱਥ ਹਿਲਾ ਰਹੀ ਹਾਂ, ਹੱਥਾਂ ਵਿੱਚ ਬਲੱਡ ਸਰਕੂਲੇਸ਼ਨ ਹੋ ਰਹੀ ਆ, ਪਰ ਸਾਡੇ ਬਾਕੀ ਸਰੀਰ ਦੇ ਵਿੱਚ ਬਲੱਡ ਸਰਕੂਲੇਸ਼ਨ ਦੀ ਜਿਹੜੀ ਗਤੀ ਆ, ਉਹ ਇਸ ਟਾਈਮ ਘਟੀ ਹੋਈ ਆ।
ਤੇ ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਸਰੀਰ ਦੇ ਵਿੱਚ ਖਾਣਾ ਸਾਡਾ ਹਜ਼ਮ ਸਹੀ ਤਰੀਕੇ ਨਾਲ ਹੋਵੇ, ਉਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਸਾਡੇ ਸਰੀਰ ਨੂੰ ਲੋੜੀਂਦੀਆਂ ਨੇ ਉਹ ਸਾਡੇ ਸਰੀਰ ਦੇ ਵਿੱਚ ਰਹਿਣ ਤੇ ਅਸੀਂ ਹਮੇਸ਼ਾ ਲਈ ਤੰਦਰੁਸਤ ਰਹੀਏ, ਹਨਾ, ਤਾਂ ਸਾਡੀ ਜਿਹੜੀ ਮੂਵਮੈਂਟ ਆ, ਸਾਨੂੰ ਤੁਰਨਾ ਫਿਰਨਾ ਉਹ ਬੇਹੱਦ ਲਾਜ਼ਮੀ ਆ। ਤਾਂ ਹਰ ਬੰਦੇ ਨੂੰ ਰੋਟੀ ਖਾ ਕੇ ਦਿਨ ਦੇ ਵਿੱਚ ਚਾਹੇ 3 ਵਾਰ 10 ਮਿੰਟ ਦੀ ਸੈਰ ਲਾਜ਼ਮੀ ਆ ਹਰ ਮੀਲ ਤੋਂ ਬਾਅਦ। ਇਸ ਤੋਂ ਇਲਾਵਾ ਸਵੇਰੇ 1 ਘੰਟੇ ਦੀ ਸੈਰ, ਸ਼ਾਮ ਨੂੰ ਖਾਣੇ ਸੌਣ ਤੋਂ ਪਹਿਲਾਂ 1 ਘੰਟੇ ਦੀ ਸੈਰ ਬਹੁਤ ਜ਼ਰੂਰੀ ਆ, ਤਾਂ ਕਿ ਜਿਹੜੇ ਤੁਹਾਡੇ ਖੂਨ ਦੀ ਸਪਲਾਈ ਦੇ ਨਾਲ ਖੂਨ ਦੀ ਜਿਹੜੀ ਸਰਕੂਲੇਸ਼ਨ ਵਧੂਗੀ, ਉਹਦੇ ਨਾਲ ਕੀ ਹੁੰਦਾ ਕਿ ਜਦੋਂ ਖੂਨ ਦੀ ਸਰਕੂਲੇਸ਼ਨ ਵਧੀ ਹੁੰਦੀ ਆ, ਲਿਵਰ ਨੂੰ ਵਧੀ ਹੁੰਦੀ ਆ ਜਾਂ ਬਾਕੀ ਆਰਗਨਸ ਨੂੰ ਵਧੀ ਹੁੰਦੀ ਆ, ਤਾਂ ਉਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਸਾਨੂੰ ਵੇਸਟ ਨੇ, ਸਾਡੇ ਸਰੀਰ ਨੂੰ ਚਾਹੀਦੀਆਂ ਨਹੀਂ ਹੈਗੀਆਂ, ਤਾਂ ਉਹਨੂੰ ਬਹੁਤ ਹੀ ਵਧੀਆ ਢੰਗ ਨਾਲ ਉਹਨੂੰ ਬਾਹਰ ਕੱਢ ਦਿੰਦਾ ਉਹ, ਮਤਲਬ ਜਿਹੜੇ ਸਾਡੇ ਵਿੱਚ ਵੇਸਟੇਜ ਆ, ਤਾਂ ਉਸ ਕਰਕੇ ਜਿਹੜੇ ਟੌਕਸਿਨਸ ਨੇ ਉਹ ਸਾਰੇ ਬਾਹਰ ਨਿਕਲ ਜਾਣਗੇ। ਡਿਟੌਕਸੀਫਿਕੇਸ਼ਨ ਤੁਹਾਡੇ ਸਰੀਰ ਦੀ ਤਾਂ ਹੋਊਗੀ ਜੇ ਤੁਸੀਂ ਤੁਰਦੇ ਫਿਰਦੇ ਹੋ, ਤੁਹਾਨੂੰ ਪਸੀਨਾ ਆ ਰਿਹਾ। ਮਤਲਬ ਇਹ ਬਹੁਤ ਲਾਜ਼ਮੀ ਆ, ਕਿਉਂਕਿ ਜਿਹੜਾ ਸਾਡੀ ਚਮੜੀ ਹੈ, ਸਾਡਾ ਤੀਜਾ ਗੁਰਦਾ, ਜੇ ਇਹਦੇ ਨੂੰ ਅਸੀਂ ਬੰਦ ਕਰ ਲਿਆ ਤਾਂ ਤੁਹਾਡਾ ਤੀਜਾ ਗੁਰਦਾ ਬੰਦ ਆ, ਤੀਜਾ ਗੁਰਦਾ ਬੰਦ ਆ, ਤੁਹਾਡੇ ਅੰਦਰ ਬਹੁਤ ਸਾਰੀ ਜਿਹੜੀ ਗੰਦਗੀ ਆ ਅੰਦਰ ਹੀ ਰਹਿ ਰਹੀ ਹੈ ਸਰੀਰ ਦੇ, ਤੇ ਉਹ ਬਿਮਾਰੀਆਂ ਦਾ ਕਾਰਨ ਬਣੂਗੀ ਬਣੂਗੀ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਇੱਥੋਂ ਤੱਕ ਰਹਿ ਜਾਂਦਾ ਕੰਮ ਵੀ ਸਰੀਰ ਥੱਕਿਆ ਟੁੱਟਿਆ ਰਹਿੰਦਾ ਜਾਂ ਮਨ ਨਹੀਂ ਲੱਗਦਾ ਜਾਂ ਉੱਠਿਆ ਨਹੀਂ ਜਾਂਦਾ, ਇਹ ਇੱਥੋਂ ਤੱਕ ਕੰਮ ਰਹਿ ਜਾਂਦਾ ਜਾਂ ਇਹ ਤੋਂ ਅੱਗੇ ਜਾ ਕੇ ਇਸ ਤੋਂ ਕੋਈ ਹੋਰ, ਮਤਲਬ ਇਹ ਜ਼ਿਆਦਾ ਗੰਭੀਰ ਰੂਪ ਵੀ ਲੈ ਲੈਂਦਾ? ਇਹ ਖਤਰਨਾਕ ਹੋ ਸਕਦਾ?
ਬਹੁਤ ਖਤਰਨਾਕ, ਕਿਉਂਕਿ ਦੇਖੋ ਖੂਨ ਦਾ ਜਿੰਨੇ ਵੀ ਆਰਗਨ ਨੇ ਉਹਨਾਂ ਨੂੰ ਜਿਉਂਦੇ ਰਹਿਣ ਲਈ ਖੂਨ ਦੀ ਸਪਲਾਈ ਬਹੁਤ ਲਾਜ਼ਮੀ ਆ। ਜੇ ਹੁਣ ਤੁਸੀਂ ਡੇਂਗੂ ਫੀਵਰ ਦੇ ਵਿੱਚ ਦੇਖਿਆ ਕਿ ਲੋਕਾਂ ਦੇ ਪਲੇਟਲੈਟ ਘਟ ਗਏ ਤੇ ਨਾਲ ਨਾਲ ਪੇਸ਼ੈਂਟ ਜਿਹੜੇ ਹੈਗੇ ਨੇ ਕੋਮਾ 'ਚ ਚਲੇ ਜਾਂਦੇ ਨੇ, ਉਹਦਾ ਕਾਰਨ ਇਹ ਹੁੰਦਾ ਕਿ ਬਲੱਡ ਸਪਲਾਈ ਜਿਹੜੀ ਹੈਗੀ ਆ ਉਹ ਘਟ ਜਾਂਦੀ ਆ। ਜੇ ਹੁਣ ਤੁਹਾਡੇ ਖੂਨ ਵਿੱਚ ਹੀਮੋਗਲੋਬਿਨ ਨੇ ਕੀ ਕਰਨਾ, ਜਿਹੜਾ ਖੂਨ ਆ ਉਹਨੇ ਆਕਸੀਜਨ ਤੁਹਾਡੇ ਸਾਰੇ ਸਰੀਰ ਤੱਕ ਲੈ ਕੇ ਜਾਣੀ ਆ। ਜੇ ਤੁਹਾਡੇ ਸਰੀਰ ਦੇ ਅੰਗਾਂ ਨੂੰ ਆਕਸੀਜਨ ਨਹੀਂ ਮਿਲ ਰਹੀ ਤਾਂ ਉਹ ਖਤਮ ਹੋ ਜਾਣਗੇ, ਉਹ ਡੈਮੇਜ ਹੋ ਜਾਣਗੇ। ਤੁਹਾਡਾ ਬ੍ਰੇਨ ਵੀ ਮਤਲਬ ਸੁਸਤ ਰਹੂਗਾ, ਤੁਹਾਨੂੰ ਕੋਈ ਚੀਜ਼ ਯਾਦ ਵੀ ਨਹੀਂ ਰਹਿਣੀ। ਜੇ ਤੁਹਾਡੇ ਖੂਨ ਦੇ ਵਿੱਚ ਇਹ ਸਾਰੀ ਚੀਜ਼ ਸਹੀ ਆ, ਮਤਲਬ ਆਇਰਨ ਤੱਤ ਵਗੈਰਾ ਸਾਰੇ ਠੀਕ ਨੇ, ਫਿਰ ਤੁਹਾਡੇ ਬਲੱਡ ਦੇ ਹਰ ਆਰਗਨ ਨੂੰ ਜਿਹੜੀ ਆਕਸੀਜਨ ਸਪਲਾਈ ਤੇ ਬਲੱਡ ਸਪਲਾਈ ਸਹੀ ਰਹੂਗੀ। ਤੇ ਕਈ ਵਾਰੀ ਇਹ ਵੀ ਹੁੰਦਾ ਕਿ ਜਿਹੜੇ ਬਲੂ ਜ਼ੋਨ ਦੇ ਲੋਕ ਨੇ ਉਹ ਆਪਣਾ ਟ੍ਰੈਡੀਸ਼ਨਲ ਖਾਣਾ ਨਹੀਂ ਛੱਡਦੇ ਤੇ ਆਪਣੇ ਹੱਥੀਂ ਕੰਮ ਕਰਨ ਦਾ ਢੰਗ ਨਹੀਂ ਛੱਡਦੇ, ਤਾਂ ਇਸ ਵਜ੍ਹਾ ਦੇ ਨਾਲ ਉਹ ਲੋਕ ਜਿਹੜੇ ਹੈਗੇ ਇੱਕ ਲੰਬਾ ਪੀਰੀਅਡ ਜਿਉਂਦੇ ਨੇ, ਹਨਾ, ਉਹਨਾਂ ਦੀ ਜਿਹੜਾ ਲਾਈਫ ਸਪੈਨ ਆ ਉਹ ਨਾਰਮਲ ਲੋਕਾਂ ਨਾਲੋਂ ਜ਼ਿਆਦਾ ਤੇ ਉਹ ਹਮੇਸ਼ਾ ਤੰਦਰੁਸਤ ਰਹਿੰਦੇ ਨੇ। ਤੇ ਕਿਉਂਕਿ ਕਾਰਨ ਇਹ ਆ ਕਿ ਉਹਨਾਂ ਦਾ ਖਾਣਾ ਤੇ ਉਹਨਾਂ ਦੀਆਂ ਜਿਹੜੀਆਂ ਆਦਤਾਂ ਨੇ ਉਹ ਬਿਲਕੁਲ ਕੁਦਰਤੀ ਨੇ। ਮਤਲਬ ਉਹ 5 ਜ਼ੋਨਸ ਨੇ ਸਾਡੀ ਇਸ ਧਰਤੀ ਦੇ ਉੱਤੇ, ਜਾਪਾਨ ਦੇ ਵਿੱਚ ਆ ਜਾਂ ਕੈਲੀਫੋਰਨੀਆ ਦੇ ਵਿੱਚ ਆ ਜਾਂ ਗ੍ਰੀਸ ਦੇ ਵਿੱਚ ਆ, ਇਸ ਤਰ੍ਹਾਂ ਕਰਕੇ 5 ਜ਼ੋਨਸ ਨੇ। ਅਸੀਂ ਤਾਂ ਬਹੁਤ ਮਿਲਾਵਟਾਂ ਕਰ ਲਈਆਂ ਨਾ, ਅਸੀਂ ਤਾਂ ਖੇਤੀ 'ਚ ਮਿਲਾਵਟਾਂ ਕਰ ਲਈਆਂ, ਪਾਣੀ 'ਚ ਮਿਲਾਵਟਾਂ ਕਰ ਲਈਆਂ, ਮਿੱਟੀ 'ਚ ਬਹੁਤ ਮਿਲਾਵਟਾਂ ਨੇ। ਸਾਡੇ ਕੋਲ ਉਹ ਨਿਊਟ੍ਰੀਸ਼ਨ ਜਿਹੜੀ ਹੈ NPO ਹੀ ਰਹਿ ਗਿਆ, ਮਤਲਬ ਨਾਈਟ੍ਰੋਜਨ, ਪੋਟਾਸ਼ੀਅਮ ਤੇ ਇਹ NPK ਹੀ ਰਹਿ ਗਿਆ। ਤਾਂ NPK ਰਹਿਣ ਕਰਕੇ ਸਾਡੇ ਵਿੱਚ ਉਹ ਜਿਹੜੇ ਖੁਰਾਕੀ ਤੱਤਾਂ ਦੀ ਜਿਹੜਾ ਪੰਜਾਬ ਬਿਮਾਰ ਆ, ਤੇ ਉਹ ਇਸੇ ਵਜ੍ਹਾ ਨਾਲ ਬਿਮਾਰ ਆ ਕਿ ਅਸੀਂ ਖੇਤਾਂ ਦੇ ਵਿੱਚ ਸਾਨੂੰ ਲੱਗਦਾ ਕਿ ਅਸੀਂ ਬੜਾ, ਸਾਡੀ ਥਾਲੀ ਦੇ ਵਿੱਚ ਸਾਨੂੰ ਲੱਗਦਾ ਕਿ ਬਹੁਤ ਸਾਰਾ ਖਾਣਾ ਅਸੀਂ ਖਾ ਰਹੇ ਹਾਂ, ਪਰ ਉਹਦੇ ਵਿੱਚ ਖੁਰਾਕੀ ਤੱਤਾਂ ਦੀ ਬੇਹੱਦ ਘਾਟ ਆ। ਇਸ ਕਰਕੇ ਜਿਹੜੀ ਆਇਰਨ ਦੀ ਤੁਸੀਂ ਗੱਲ ਕਰ ਰਹੇ ਸੀ ਵੀ ਕਿੰਨੀ ਕੁ ਡੇਂਜਰ ਹੋ ਸਕਦੀ ਆ, ਤਾਂ ਇਹ ਤੁਹਾਨੂੰ ਮਤਲਬ ਹਰ ਤਰੀਕੇ ਨਾਲ ਡੇਂਜਰ 'ਚ ਹੀ ਹੈ ਤੁਹਾਡਾ ਸਰੀਰ। ਜੇ ਤੁਹਾਨੂੰ ਮਤਲਬ ਆਇਰਨ ਦੀ ਕਮੀ ਆ ਜਾਂ ਖੂਨ ਦੀ ਕਮੀ ਆ, ਤੁਸੀਂ ਹਾਈ ਜਿਹੜਾ ਬੀਪੀ ਜਦੋਂ ਫਾਲ ਕਰ ਗਿਆ, ਕਈ ਵਾਰੀ ਪੇਸ਼ੈਂਟ ਮੁੜ ਕੇ ਰਿਵਾਈਵ ਹੀ ਨਹੀਂ ਹੁੰਦਾ। ਮਤਲਬ ਉਹ ਮੁੜ ਕੇ ਉੱਥੋਂ ਹੀ ਉਹਦਾ ਪਰਲੋਕ ਗਮਨ ਹੋ ਜਾਂਦਾ, ਕਿਉਂਕਿ ਜਿਹੜਾ ਆਇਰਨ ਆ, ਉਹ ਤੁਹਾਡੇ ਤੰਦਰੁਸਤ ਰੱਖਣ ਲਈ ਜਿਹੜੀ ਖੂਨ ਆ, ਉਹ ਬੇਹੱਦ ਲਾਜ਼ਮੀ ਆ।
ਪਰ ਤੁਸੀਂ ਖਾਣੇ ਪੀਣੇ ਦੀ ਗੱਲ ਕੀਤੀ, ਤੁਸੀਂ ਜੂਸ ਕਿਹਾ ਜਾਂ ਹੋਰ ਚੰਗੀਆਂ ਚੀਜ਼ਾਂ ਹਨਾ, ਕਈ ਵਾਰ ਇਹ ਹੁੰਦਾ ਵੀ ਜਿਹੜੇ ਥੋੜੇ ਸੌਖੇ ਨੇ ਜੇਬੋਂ, ਉਹਨਾਂ ਇਹ ਚੀਜ਼ਾਂ ਪਹੁੰਚ ਹੁੰਦੀਆਂ ਨੇ, ਉਹ 200 200 ਰੁਪਏ ਰੋਜ਼ ਬਾਹਰ ਖਰਚ ਕਰਕੇ ਚੰਗਾ ਖਾ ਪੀ ਸਕਦੇ ਨੇ। ਪਰ ਕਈ ਵਾਰ ਇਹ ਹੁੰਦਾ ਕਈ ਲੋਕ ਸਮਰੱਥ ਨਹੀਂ ਹੁੰਦੇ, ਜਾਂ ਘਰ ਦੇ ਵਿੱਚੋਂ ਹੀ ਫਿਰ ਉਹ ਇਹ ਕਮੀ ਕਿਵੇਂ ਪੂਰੀ ਕਰ ਸਕਦੇ ਨੇ?
ਹਾਂਜੀ, ਸਾਡੀ ਜਿਹੜੀ ਚੁਆਇਸ ਆ, ਮੈਂ ਇਹ ਵੀ ਕਹਿੰਦੀ ਹੁੰਦੀ ਆ, ਇੱਕ ਤਾਂ ਰੀਜਨਲ ਤੇ ਇੱਕ ਸੀਜ਼ਨਲ, ਮਤਲਬ ਇੱਕ ਸਾਡੇ ਇਲਾਕੇ ਦਾ ਹੋਵੇ ਜਿਹੜਾ ਖਾਣਾ, ਇੱਕ ਜਿਹੜਾ ਮੌਸਮੀ ਹੋਵੇ। ਜਿਵੇਂ ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਅਸੀਂ ਫਲ ਖਾਣੇ ਆ, ਉਹ ਅਸੀਂ ਮਹਿੰਗੇ ਜਿਵੇਂ ਕੀਵੀ ਆ, ਐਵਾਕਾਡਾ, ਇਹੀ ਜਿਹੇ ਕੁਝ ਲੈ ਕੇ ਹੀ ਖਾਣਾ ਹਨਾ, ਜਾਂ ਅਸੀਂ ਇੰਪੋਰਟਡ ਗ੍ਰੇਪਸ ਹੀ ਲੈ ਕੇ ਖਾਣੇ, ਬਲਕਿ ਉਹ ਨਹੀਂ ਖਾਣੇ ਚਾਹੀਦੇ ਮੇਰੇ ਹਿਸਾਬ ਨਾਲ। ਜਿੰਨਾ ਦੇਸੀ ਹੋਊਗਾ ਫਲ ਤੇ ਤੁਹਾਡੇ ਇਲਾਕੇ ਦਾ ਹੋਊਗਾ ਤੇ ਮੌਸਮੀ ਹੋਊਗਾ, ਉਹਦੇ ਫਾਇਦੇ ਤੁਹਾਨੂੰ ਉਨੇ ਜ਼ਿਆਦਾ ਮਿਲਣਗੇ। ਕਿ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਖੂਨ ਪੂਰਾ ਕਰਨ ਲਈ ਵੀ ਕੋਈ ਮਹਿੰਗੇ ਚੀਜ਼ਾਂ ਲੈ ਕੇ ਫੇਰ ਖਾਈਏ। ਹੁਣ ਚੁਕੰਦਰ ਦਾ ਰੇਟ ਤਾਂ ਜ਼ਿਆਦਾ ਨਹੀਂ ਹੋਣਾ, ਤੇ ਤੁਸੀਂ ਬਾਕੀ ਗਾਜਰਾਂ ਜਿਹੜੀਆਂ ਹੈਗੀਆਂ ਨੇ, ਉਹ ਤੁਸੀਂ ਇੱਕ ਮਤਲਬ ਰੂਫ ਦੇ ਉੱਤੇ ਵੀ, ਆਪਣੀ ਛੱਤ ਦੇ ਉੱਤੇ ਵੀ, ਉਹ ਖਾ ਸਕਦੇ ਹੋ।
ਵੈਸੇ ਜਦੋਂ ਮਰਜ਼ੀ ਖੇਤ ਚੋਂ ਪੱਟ ਲਓ,
ਪਾਲਕ ਤਾਂ ਨਹੀਂ ਮਹਿੰਗਾ ਹੈਗਾ ਨਾ, ਤੇ ਉਹ ਤੁਸੀਂ ਬੜੇ ਸੌਖੇ ਢੰਗ ਨਾਲ। ਤੇ ਜੇ ਤੁਸੀਂ ਚਲੋ ਮੁਨੱਕਾਂ ਮੰਨ ਵੀ ਲੈਂਦੇ ਹੋ ਕਿ ਮਹਿੰਗੀਆਂ ਨੇ, ਤਾਂ ਪਰ ਉਹਦੇ ਵਿੱਚ ਇਹ ਹੈ ਕਿ ਹੀਮੋਗਲੋਬਿਨ ਦੀ ਇੱਕ ਜੇ ਤੁਸੀਂ ਸ਼ੀਸ਼ੀ ਲੈ ਕੇ ਪੀਓਗੇ ਤਾਂ ਮੈਨੂੰ ਲੱਗਦਾ ਘੱਟੋ ਘੱਟ 150 ਤੱਕ ਦਾ ਰੇਟ ਹੁੰਦਾ 200 ml syrup ਦਾ, ਤੇ ਜਿਹੜੀ ਤੁਹਾਡੀ ਮੁਨੱਕਾਂ ਜਿਹੜੀਆਂ ਨੇ ਤੁਸੀਂ ਬਾਜ਼ਾਰ ਚੋਂ ਲੈ ਕੇ ਆਓਗੇ, ਉਹਨਾਂ ਦਾ ਰੇਟ ਤੁਹਾਨੂੰ ਓਨਾ ਪੈਣਾ ਵੀ ਨਹੀਂ।
ਕਹਿਣ ਦਾ ਭਾਵ ਇਹ ਵੀ ਜਦੋਂ ਡਾਕਟਰ ਕੋਲੇ ਇਲਾਜ ਲਈ ਜਾਓਗੇ, ਉਹ ਤੋਂ ਸਸਤਾ ਹੀ ਸਸਤਾ ਸਾਰਾ
ਉਹ ਤੋਂ ਸਸਤਾ, ਉਹ ਤੋਂ ਸਸਤਾ। ਤੇ ਜਿਹੜੀ health ਆ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਪਿਛਲੀ ਆਪਣੀ ਜਦੋਂ ਗੱਲਬਾਤ ਹੋਈ ਸੀ ਕਿ ਅਬਜ਼ੌਰਪਸ਼ਨ ਤੇ ਡਾਈਜੈਸ਼ਨ ਇੱਕ ਚੀਜ਼ ਨੇ ਤੁਹਾਡੇ ਆ ਕੇ ਸਰੀਰ ਦੇ ਵਿੱਚ ਜਿੰਨੀ ਦੀ ਜਿੰਨੀ ਜਿੰਨੀ ਮਰਜ਼ੀ ਕੁਆਂਟੀਟੀ 'ਚ ਅਸੀਂ ਖਾ ਲਈਏ, ਤੇ ਜਿਹੜੇ ਕੈਪਸੂਲ ਨੇ ਜਾਂ ਜਿਹੜੀਆਂ ਸਪਲੀਮੈਂਟਸ ਨੇ, ਉਹ ਉਸ ਫਾਰਮ 'ਚ ਹੁੰਦੇ ਨੇ ਕਿ ਉਹਨੂੰ ਅਸੀਂ ਡਾਈਜੈਸ਼ਨ ਦੇ ਪ੍ਰੋਸੈਸ 'ਚੋਂ ਆਉਂਦੇ ਨਹੀਂ ਹੈਗੇ, ਹਾਜ਼ਮਾ ਸਰੀਰ ਦੇ ਕੰਟਰੋਲ 'ਚ ਹੈ ਨਹੀਂ। ਉਹ ਜਿੰਨਾ ਤੁਸੀਂ ਲੈ ਲਿਆ, ਓਨਾ ਹੀ ਉਹਨੂੰ ਸਰੀਰ ਨੂੰ ਰੱਖਣਾ ਪੈਣਾ। ਪਰ ਜਿਹੜੇ ਡਾਈਜੈਸ਼ਨ ਦਾ ਪ੍ਰੋਸੈਸ ਆ, ਜਿਹਦੇ ਵਿੱਚ ਜਿਵੇਂ ਆਪਾਂ ਮੁਨੱਕਾਂ ਦੀ ਗੱਲ ਕੀਤੀ ਆ ਜਾਂ ਗੁੜ ਦੀ ਗੱਲ ਕੀਤੀ ਆ ਜਾਂ ਗਾਜਰਾਂ ਦੀ ਗੱਲ ਕੀਤੀ ਆ, ਪਾਲਕ ਦੀ ਗੱਲ ਕੀਤੀ ਆ, ਇਹਦੇ ਵਿੱਚ ਸਰੀਰ ਬਹੁਤ ਸਮਾਰਟ ਹੈ। ਇਹਨੇ ਜਿੰਨਾ ਸਾਨੂੰ ਚਾਹੀਦਾ ਖੁਰਾਕੀ ਤੱਤ ਓਨੇ ਰੱਖਣੇ ਨੇ, ਜਿੰਨੇ ਨਹੀਂ ਚਾਹੀਦੇ ਉਹ ਬਾਹਰ ਨਿਕਲ ਜਾਣਗੇ। ਮਤਲਬ ਜਿਹੜਾ ਟੌਕਸਿਸਿਟੀ ਦਾ ਜਿਹੜਾ ਹੋ ਸਕਦੀ ਆ, ਉਹਨੂੰ ਇਹ ਰੋਕ ਦਿੰਦਾ।
ਜੀ ਜੀ, ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਸੀ ਸਮਾਂ ਕੱਢਿਆ। ਸੋ ਗੱਲਬਾਤ ਤੁਸੀਂ ਸੁਣੀ, ਤਾਂ ਜੇਕਰ ਐਕਟਿਵ ਰਹਿਣਾ ਚਾਹੁੰਦੇ ਹੋ ਤਾਂ ਜਿਹੜੀ ਆਪਾਂ ਕਹਿੰਦੇ ਆ ਕਿ ਸਰੀਰ ਥੱਕਿਆ ਟੁੱਟਿਆ ਰਹਿੰਦਾ, ਸੁਸਤੀ ਰਹਿੰਦੀ ਆ, ਮਨ ਨਹੀਂ ਲੱਗਦਾ, ਤਾਂ ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਡਾਕਟਰ ਸਾਹਿਬ ਨੇ ਬਹੁਤ ਸੋਹਣੇ ਤੇ ਬਹੁਤ ਵਧੀਆ ਹੱਲ ਦੱਸੇ ਹੈਗੇ। ਤਾਂ ਜੇ ਆਪਾਂ ਅਪਣਾ ਲਈਏ ਤਾਂ ਚੰਗਾ ਰਹੂਗਾ ਸਿਹਤ ਦੇ ਲਈ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।